ਹਾਂਜੀ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਇਹ ਵੀਡੀਓ ਨਾ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਕੀਤੀ ਜਾ ਰਹੀ ਹੈ, ਕਿਉਂਕਿ ਵੀਡੀਓ ਦੇ ਵਿੱਚ ਨਾ ਤੁਸੀਂ ਦੋ ਕੁੜੀਆਂ ਨੂੰ ਵੇਖ ਸਕਦੇ ਹੋ ਜੋ ਕਿ ਪੰਜਾਬ ਦੀਆਂ ਨੇ, ਪਰ ਤੁਸੀਂ ਵੀਡੀਓ ਵਿੱਚ ਵੇਖ ਸਕਦੇ ਹੋ ਕਿ ਇਹ ਪੰਜਾਬ ਦੀਆਂ ਕੁੜੀਆਂ ਵਿਦੇਸ਼ ਦੇ ਵਿੱਚ ਦਿਹਾੜੀ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਵੇਖੋ ਪੰਜਾਬ ਦੀਆਂ ਕੁੜੀਆਂ ਦਾ ਕੀ ਹਾਲ ਹੋ ਚੁੱਕਿਆ ਵਿਦੇਸ਼ਾਂ ਦੇ ਵਿੱਚ। ਜਿਹੜੇ ਲੋਕ ਪੰਜਾਬ ਦੇ ਵਿੱਚ ਮੌਜਾਂ ਮਾਣਦੇ ਸੀ, ਅੱਜ ਵਿਦੇਸ਼ਾਂ ਦੇ ਵਿੱਚ ਜਾ ਕੇ ਦਿਹਾੜੀਆਂ ਕਰ ਰਹੇ ਨੇ। ਤੇ ਦੋਸਤੋ, ਵਿਦੇਸ਼ਾਂ ਦੇ ਵਿੱਚ ਅੱਜ ਕੱਲ੍ਹ ਕੰਮ ਮਿਲਣਾ ਵੀ ਬਹੁਤ ਮੁਸ਼ਕਲ ਹੋ ਚੁੱਕਿਆ ਹੈ। ਇਸ ਲਈ ਪੰਜਾਬੀਆਂ ਨੂੰ ਜੋ ਵੀ ਕੰਮ ਉੱਥੇ ਮਿਲਦਾ ਹੈ, ਮਜਬੂਰੀ ਵਿੱਚ ਆ ਕੇ ਉਹਨਾਂ ਨੂੰ ਕਰਨਾ ਪੈਂਦਾ ਹੈ। ਤੇ ਤੁਸੀਂ ਵੀਡੀਓ ਵਿੱਚ ਇਹਨਾਂ ਕੁੜੀਆਂ ਦੀ ਹਾਲਤ ਵੇਖ ਵੀ ਸਕਦੇ ਹੋ ਕਿ ਕਿਵੇਂ ਧੁੱਪਾਂ ਦੇ ਵਿੱਚ ਦਿਹਾੜੀ ਕਰ ਰਹੀਆਂ ਨੇ। ਸੱਚੀ ਦੋਸਤੋ, ਬਹੁਤ ਦੁੱਖ ਲੱਗਿਆ ਇਹ ਵੀਡੀਓ ਨੂੰ ਵੇਖ ਕੇ। ਸੋ ਦੋਸਤੋ, ਕੀ ਕਹਿਣਾ ਚਾਹੋਗੇ ਤੁਸੀਂ ਇਸ ਵੀਡੀਓ ਦੇ ਬਾਰੇ, ਕਮੈਂਟ ਕਰਕੇ ਜਰੂਰ ਦੱਸਿਓ ਅਤੇ ਇਸ ਵੀਡੀਓ ਨੂੰ ਆਪਣਾ ਫਰਜ਼ ਸਮਝ ਕੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਤੇ, ਉਦੋਂ ਤੱਕ ਰੱਬ ਰਾਖਾ।